ਆਮ ਆਦਮੀ ਪਾਰਟੀ ਪੰਜਾਬ ਵਿਧਾਨ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਪਹਿਲੀ ਸੂਚੀ ਕੱਲ੍ਹ ਕਰੇਗੀ ਜਾਰੀ। ਆਪ ਦੀ ਦਿੱਲੀ ਵਿੱਚ ਪੀਏਸੀ ਦੀ ਹੋਈ ਬੈਠਕ ਵਿੱਚ ਤੇਈ ਨਾਵਾਂ ਦੇ ਉੱਤੇ ਲੱਗੀ ਮੋਹਰ। ਪੰਜਾਬ ਦੀ ਸਕਰੀਨਿੰਗ ਕਮੇਟੀ ਨੇ ਤੈਅ ਕੀਤੇ ਸੀ ਨਾਮ। ਰਾਜਪੁਰਾ ਅਤੇ ਤਲਵੰਡੀ ਸਾਬੋ ਥਰਮਲ ਪਲਾਂਟਾਂ ਨੂੰ ਤੈਅ ਸਮਝੌਤੇ ਤੋਂ ਅਠਾਰਾਂ ਸੌ ਦਸ ਕਰੋੜ ਰੁਪਏ ਜ਼ਿਆਦਾ ਅਦਾ ਕਰ ਰਹੀ ਹੈ ਪੰਜਾਬ ਸਰਕਾਰ। ਸੀਨੀਅਰ ਕਾਂਗਰਸੀ ਲੀਡਰ ਸੁਨੀਲ ਜਾਖੜ ਨੇ ਕਿਹਾ, ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਆਉਣ ਤੇ ਪ੍ਰਾਈਵੇਟ ਥਰਮਲਾਂ ਦਾ ਹੋਵੇਗਾ ਆਡਿਟ। ਉਪ ਮੁੱਖ ਮੰਤਰੀ ਸੁਖਬੀਰ ਬਾਦਲ ਵੱਲੋਂ ਕੀਤੇ ਪੰਜਾਬ ਦੇ ਵਿੱਚ ਦੇਸ਼ ਅੰਦਰ ਸਭ ਤੋਂ ਸਸਤੀ ਬਿਜਲੀ ਮਿਲਣ ਦੇ ਦਾਅਵੇ ਨੂੰ ਝੂਠਾ ਕਰਾਰਿਆ। ਪੇਸ਼ ਕੀਤੇ ਚੰਡੀਗੜ੍ਹ ਤੇ ਹਰਿਆਣਾ ਵਿੱਚ ਪੰਜਾਬ ਨਾਲੋਂ ਸਸਤੀ ਬਿਜਲੀ ਸੰਬੰਧੀ ਅੰਕੜੇ।
ਬਾਦਲ ਸਾਹਿਬ ਨੇ ਕਿਹਾ ਵੀ ਰਾਜਪੁਰਾ ਥਰਮਲ ਪਲਾਂਟ ਤੋਂ ਸਾਨੂੰ ਦੋ ਰੁਪਈਏ ਉਨਾਨਵੇਂ ਪੈਸੇ ਦੇ ਹਿਸਾਬ ਨਾਲ ਲੈਵਲਾਈਜ਼ਡ ਟੈਰਿਫ ਤੇ ਬਿਜਲੀ ਮਿਲੂਗੀ, ਤੇ ਅੱਜ ਜਿਹੜੀ ਪੇਮੈਂਟ ਪੰਦਰਾਂ ਸੋਲਾਂ ਚ ਕੀਤੀ ਗਈ ਹੈ ਤਾਂ ਰਾਜਪੁਰਾ ਥਰਮਲ ਪਲਾਂਟ ਨੂੰ ਚਾਰ ਰੁਪਈਏ ਪੰਜ ਪੈਸੇ ਦੇ ਹਿਸਾਬ ਨਾਲ ਉਹ ਬਿਜਲੀ ਦਿੱਤੀ ਗਈ ਹੈ। ਤੇ ਇਸੇ ਤਰ੍ਹਾਂ ਦੋ ਰੁਪਈਏ ਤੀਹ ਪੈਸੇ ਦੇ ਹਿਸਾਬ ਨਾਲ ਕਰੀਬਨ ਜਿਹੜਾ ਐਗਰੀਮੈਂਟ ਸੀਗਾ ਉਹ ਤਲਵੰਡੀ ਸਾਬੋ ਪਲਾਂਟ ਦੇ ਨਾਲ ਸੀਗਾ। ਦੋਨਾਂ ਪਲਾਂਟਸ ਨੂੰ ਮਿਲਾ ਕੇ ਪਿਛਲੇ ਸਾਲ ਪੰਜਾਬ ਸਰਕਾਰ ਨੇ ਕਰੀਬਨ ਅਠਾਰਾਂ ਸੌ ਦਸ ਕਰੋੜ ਰੁਪਈਏ ਫਾਲਤੂ ਜਿਹੜੇ ਐਗਰੀਮੈਂਟ ਵਾਲੇ ਰੇਟ ਸੀ ਉਹਨਾਂ ਤੋਂ ਫਾਲਤੂ ਪੇਮੈਂਟ ਕੀਤੀ ਹੈ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਹੋਸਟਲ ਨੰਬਰ ਦੋ ਦਾ ਖਾਣਾ ਖਾਣ ਨਾਲ ਸੱਤ ਵਿਦਿਆਰਥਣਾਂ ਹੋਈਆਂ ਬਿਮਾਰ। ਤਿੰਨ ਸਾਲ ਤੋਂ ਲੈ ਕੇ ਸਾਰੀ ਉਮਰ ਖਾਣੀ ਪੈ ਸਕਦੀ ਹੈ ਦਵਾਈ। ਮੀਡੀਆ ਸਾਹਮਣੇ ਆਈ ਇੱਕ ਪੀੜਤ ਦੇ ਮੁਤਾਬਕ ਦਿਮਾਗ ਦੇ ਅੰਦਰ ਗਿਆ ਸਬਜ਼ੀ ਅੰਦਰਲਾ ਕੀੜਾ। ਭੋਜਨ ਦੀ ਸਫਾਈ ਨਾ ਰੱਖਣ ਦਾ ਇਲਜ਼ਾਮ ਲਾਉਂਦਿਆਂ ਵਿਦਿਆਰਥੀਆਂ ਦੇ ਵਿੱਚ ਮੈਨੇਜਮੈਂਟ ਦੇ ਪ੍ਰਤੀ ਰੋਸ। ਯੂਨੀਵਰਸਿਟੀ ਪ੍ਰਸ਼ਾਸਨ ਦੀ ਪ੍ਰਤੀਕਿਰਿਆ ਆਉਣੀ ਬਾਕੀ।
ਜਿੱਦਾਂ ਮੇਰੇ ਮੂੰਹ ਚੋਂ ਝੱਗ ਨਿਕਲ ਰਹੀ ਸੀਗੀ ਤੇ ਮੇਰੀ ਬਾਡੀ ਬਿਲਕੁਲ ਆਕੜ ਗਈ ਸੀਗੀ, ਅੱਖਾਂ ਮੇਰੀਆਂ ਬਿਲਕੁਲ ਖੁੱਲੀਆਂ ਸੀਗੀਆਂ ਤੇ ਇਹ ਸੱਤ ਦਸ ਮਿੰਟ ਦਾ ਦੌਰਾ ਸੀਗਾ। ਤੇ ਉਸ ਤੋਂ ਬਾਅਦ ਮੈਨੂੰ ਸੋਲਾਂ ਦੇ ਹਸਪੀਟਲ ਦੇ ਵਿੱਚ ਲਿਜਾਇਆ ਗਿਆ। ਉੱਥੇ ਮੈਂ ਦੋ ਦਿਨ ਐਮਰਜੈਂਸੀ ਦੇ ਵਿੱਚ ਰਹੀ। ਉੱਥੋਂ ਮੈਨੂੰ ਸੀਟੀ ਸਕੈਨ ਵੀ ਕੀਤਾ ਗਿਆ ਤੇ ਉੱਥੇ ਮੇਰਾ ਐਨਸੀਸੀ ਡਿਟੈਕਟ ਹੋਇਆ। ਐਨਸੀਸੀ ਹੁੰਦਾ ਨਿਊਰੋ ਸਿਸਟੀਰੀਓਸਿਰੋਸਿਸ, ਜੋ ਇਹ ਇੱਕ ਪੈਰਾਸਾਈਟ ਹੈ ਜੋ ਖਾਣੇ ਦੇ ਥਰੂ, ਜਦੋਂ ਆਪਾਂ ਖਾਣਾ ਗੰਦਾ ਖਾਣਾ ਖਾਂਦੇ ਆ ਤਾਂ ਉਹ ਆਪਣੇ ਪੇਟ ਦੇ ਵਿੱਚ ਚਲਾ ਜਾਂਦਾ, ਉੱਥੋਂ ਇਹ ਟਰੈਵਲ ਕਰਕੇ ਬ੍ਰੇਨ ਦੇ ਵਿੱਚ ਜਾਂਦਾ ਤੇ ਬ੍ਰੇਨ ਦੇ ਵਿੱਚ ਜਾ ਕੇ ਇਹ ਆਪਣੀ ਇੱਕ ਜਗ੍ਹਾ ਬਣਾ ਲੈਂਦਾ ਤੇ ਉੱਥੇ ਬ੍ਰੇਨ ਤੇ ਅਟੈਕ ਕਰਦਾ। ਸੋਲਾਂ ਵਾਲਿਆਂ ਨੇ ਮੈਨੂੰ ਪੀਜੀਆਈ ਰੈਫਰ ਕਰਤਾ, ਕਿਉਂਕਿ ਪੀਜੀਆਈ ਵਾਲੇ ਹਰ ਆਪਣਾ ਟੈਸਟ ਖੁਦ ਕਰਦੇ ਨੇ, ਇਸ ਕਰਕੇ ਇਹਨਾਂ ਨੇ ਮੇਰੇ ਸਾਰੇ ਟੈਸਟ ਖੁਦ ਕੀਤੇ ਤੇ ਉਹਦੇ ਵਿੱਚ ਵੀ ਐਨਸੀਸੀ ਡਿਟੈਕਟ ਹੋਇਆ। ਦੋ ਨੰਬਰ ਹੋਸਟਲ ਦੇ ਹੀ ਅਸੀਂ ਸੱਤ ਸਟੂਡੈਂਟ ਆ ਜਿਨ੍ਹਾਂ ਨੂੰ ਐਨਸੀਸੀ ਡਿਟੈਕਟ ਹੋ ਚੁੱਕਿਆ।
ਸ਼ਹੀਦ ਊਧਮ ਸਿੰਘ ਦਾ ਅੱਜ ਹੈ ਸ਼ਹੀਦੀ ਦਿਹਾੜਾ। ਪੰਜਾਬ ਸਰਕਾਰ ਨੇ ਸੰਗਰੂਰ ਦੇ ਵਿੱਚ ਕਰਵਾਇਆ ਸੂਬਾ ਪੱਧਰੀ ਸਮਾਗਮ। ਅੰਮ੍ਰਿਤਸਰ ਦੇ ਵਿੱਚ ਵੀ ਦਿੱਤੀ ਗਈ ਸ਼ਹੀਦ ਊਧਮ ਸਿੰਘ ਨੂੰ ਸ਼ਰਧਾਂਜਲੀ। ਸ਼ਹੀਦ ਭਗਤ ਸਿੰਘ ਨੂੰ ਆਪਣੇ ਹੀਰੋ ਮੰਨਣ ਵਾਲੇ ਊਧਮ ਸਿੰਘ ਨੇ ਜਨਰਲ ਓਡਵਾਇਰ ਨੂੰ ਗੋਲੀ ਮਾਰ ਕੇ ਲਿਆ ਸੀ ਜਲਿਆਂਵਾਲੇ ਬਾਗ ਦੇ ਸਾਕੇ ਦਾ ਬਦਲਾ। ਕਿੰਗਸਟਨ ਮੈਚ ਦੇ ਦੂਜੇ ਦਿਨ ਬੱਲੇਬਾਜ਼ਾਂ ਦੇ ਉੱਤੇ ਰਹੇਗਾ ਟੀਮ ਨੂੰ ਵੱਡੀ ਲੀਡ ਹਾਸਲ ਕਰਵਾਉਣ ਦਾ ਦਾਰੋਮਦਾਰ। ਪਹਿਲੇ ਦਿਨ ਭਾਰਤ ਨੇ ਵੈਸਟ ਇੰਡੀਜ਼ ਨੂੰ ਕੀਤਾ ਇੱਕ ਸੌ ਛਿਆਨਵੇਂ ਰਨ ਦੇ ਉੱਤੇ ਢੇਰ। ਅਸ਼ਵਿਨ ਦੀਆਂ ਪੰਜ ਵਿਕਟਾਂ ਅਤੇ ਲੋਕੇਸ਼ ਰਾਹੁਲ ਦੀਆਂ ਨਾਬਾਦ ਪਚੱਤਰ ਦੌੜਾਂ ਦੇ ਆਸਰੇ ਪਹਿਲਾ ਦਿਨ ਰਿਹਾ ਟੀਮ ਇੰਡੀਆ ਦੇ ਨਾਮ। ਪਹਿਲੇ ਦਿਨ ਦਾ ਖੇਡ ਖਤਮ ਹੋਣ ਤੱਕ ਭਾਰਤ ਦਾ ਸਕੋਰ ਇੱਕ ਸੌ ਛੱਬੀ ਤੇ ਇੱਕ ਵਿਕਟ।